ਹੈਲੋ।
ਹਾਂਜੀ ਸਰ।
ਭਾਈ ਸਾਹਿਬ, ਕੌਣ ਬੋਲ ਰਹੇ?
ਪ੍ਰੋਫੈਸਰ ਬਰਾੜ ਬੋਲ ਰਿਹਾ ਬਠਿੰਡਾ ਤੋਂ ਜੀ।
ਪ੍ਰੋਫੈਸਰ ਬਰਾੜ।
ਬਠਿੰਡਾ ਜੀ।
ਬਠਿੰਡਾ ਤੋਂ। ਹਾਂਜੀ ਪ੍ਰੋਫੈਸਰ ਬਰਾੜ, ਕੀ ਕਹਿਣਾ ਚਾਹੋਗੇ ਤੁਹਾਡੇ ਏਰੀਆ ਦੇ ਵਿੱਚ? ਮੈਨੂੰ ਪਤਾ ਵਾ ਤੁਹਾਡੇ ਏਰੀਆ 'ਚ ਤੁਹਾਡੀ ਕਾਫੀ ਪਕੜ ਆ ਉੱਥੋਂ ਦੀ ਸਿਆਸਤ ਬਾਰੇ, ਪਰ ਤੁਹਾਨੂੰ ਕੀ ਲੱਗਦਾ ਵਾ ਵੀ ਇਹ ਰੁਝਾਨ ਕੀ ਨੋਟਿਸ ਹੋਇਆ? ਕਿਉਂਕਿ ਉੱਥੇ ਬੀਬੀ ਹਰਸਿਮਰਤ ਕੌਰ ਤੇ ਖੁੱਡੀਆਂ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਮੰਤਰੀ ਨੇ, ਉਹ ਦੋਵੇਂ ਚੋਣ ਲੜ ਰਹੇ ਉੱਥੋਂ।
ਜੀ, ਔਰ ਦੋਨਾਂ ਦੇ ਵਿਚਾਲੇ ਜ਼ਬਰਦਸਤ ਫਾਈਟ ਹੈ ਜੀ। ਹਾਂਜੀ, ਔਰ ਜੇ ਆਪਾਂ ਗੱਲ ਕਰੀਏ ਵਿਧਾਨ ਸਭਾ ਹਲਕਾ ਮੌੜ ਦੀ ਜੀ, ਤਾਂ ਉੱਥੇ ਸਿਕੰਦਰ ਸਿੰਘ ਮਲੂਕਾ ਕਾਫੀ ਸਮਾਂ ਅਕਾਲੀ ਦਲ ਵੱਲੋਂ ਹਲਕਾ ਇੰਚਾਰਜ ਰਹੇ ਨੇ। ਤਾਂ ਉਹਨਾਂ ਨੇ, ਮੇਰਾ ਆਈਡੀਆ ਹੈ ਕਿ ਅਕਾਲੀ ਦਲ ਦੀ ਟਕਸਾਲੀ ਵੋਟ 5 ਤੋਂ 7,000 ਬੀਜੇਪੀ ਵੱਲ ਉਹਨਾਂ ਕਰਕੇ ਸ਼ਿਫਟ ਜ਼ਰੂਰ ਹੋਈ ਹੈ।
ਕਿਉਂਕਿ ਉਹਨਾਂ ਦੀ ਨੂੰਹ ਜਿਹੜੀ ਆ ਉਹ ਭਾਜਪਾ ਦੀ ਕੈਂਡੀਡੇਟ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਓਕੇ, ਸੋ ਇੱਕ ਹਲਕਾ, ਦੂਜਾ?
ਉਸ ਤੋਂ ਬਾਅਦ ਗੱਲ ਕਰੀਏ ਵਿਧਾਨ ਸਭਾ ਹਲਕਾ ਭੁੱਚੋ ਦੀ, ਤਾਂ ਭੁੱਚੋ ਦੇ ਵਿੱਚ ਵੀ ਜਦੋਂ ਹਲਕੇ ਚੇਂਜ ਹੋਏ ਸੀ, ਉਦੋਂ ਕੁਝ ਸਮਾਂ ਸਿਕੰਦਰ ਸਿੰਘ ਮਲੂਕਾ ਵਿਧਾਨ ਸਭਾ ਹਲਕਾ ਭੁੱਚੋ ਦਾ ਵੀ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਸੀਗਾ। ਹਾਲਾਂਕਿ ਉਹ ਹਲਕਾ ਰਿਜ਼ਰਵ ਹੈ, ਤਾਂ ਅਕਾਲੀ ਦਲ ਦੇ ਸੀਨੀਅਰ ਲੀਡਰ ਹੋਣ ਕਰਕੇ, ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਕੁਝ ਟਾਈਮ ਉਹਨਾਂ ਨੇ ਉਹ ਹਲਕਾ ਵੀ ਸੰਭਾਲਿਆ। ਤਾਂ ਉੱਥੋਂ ਵੀ ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਕਾਫੀ ਵੋਟ ਉਧਰੋਂ ਵੀ ਬੀਜੇਪੀ ਵੱਲ ਸ਼ਿਫਟ ਹੋਈ ਉਹਨਾਂ ਦੀ ਵਜ੍ਹਾ ਕਰਕੇ, ਜੋ ਅਕਾਲੀ ਦਲ ਦੀ ਟਕਸਾਲੀ ਵੋਟ ਸੀ। ਹਾਂਜੀ।
ਪਰ ਇਹ ਪਿੰਡਾਂ ਦੀ ਵੋਟ ਜਿਹੜੀ ਆ, ਇਹ ਤੇ ਕਿਸਾਨ, ਮੇਰੇ ਖਿਆਲ ਕਿਸਾਨਾਂ ਕਰਕੇ ਬਹੁਤੀ ਨਹੀਂ ਜਾਣੀ ਚਾਹੀਦੀ ਭਾਜਪਾ ਨੂੰ।
ਬਾਕੀ ਇਹ ਕਿ ਮਲੂਕਾ ਸਾਹਿਬ ਲੰਬਾ ਸਮਾਂ, ਲਗਭਗ 35-40 ਸਾਲ ਉਹਨਾਂ ਨੇ ਮਤਲਬ ਬਠਿੰਡਾ ਜ਼ਿਲ੍ਹਾ ਦੀ ਪ੍ਰਧਾਨਗੀ ਕੀਤੀ ਹੈ, ਤਾਂ ਕਾਫੀ ਉਹਨਾਂ ਦਾ ਅੱਛੀ ਪਕੜ ਹੈਗੀ ਹੈ। ਤਾਂ ਮੇਰੇ ਖਿਆਲ 'ਚ ਕੁਝ ਗੱਲਾਂ ਇਸ ਤਰ੍ਹਾਂ ਵੀ ਹੁੰਦੀਆਂ ਵੀ ਇਸ ਚੀਜ਼ ਤੋਂ ਉੱਪਰ ਉੱਠ ਕੇ ਵੀ ਹਾਂ ਹੁੰਦਾ।
ਇਹਦਾ ਮਤਲਬ ਬਠਿੰਡੇ 'ਚ ਭਾਜਪਾ ਨੂੰ ਪਿੰਡਾਂ ਦੀ, ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਵੋਟ ਵੀ ਪੈ ਸਕਦੀ ਹੈ।
ਹਾਂ ਬਿਲਕੁਲ, ਥੋੜੀ ਬਹੁਤ, ਜ਼ਿਆਦਾ ਨਹੀਂ, ਥੋੜੀ ਬਹੁਤ। ਔਰ ਉਸ ਤੋਂ ਬਾਅਦ ਜੇ ਗੱਲ ਕਰੀ, ਅੱਛਾ ਉਸ ਇਸ ਤਰ੍ਹਾਂ ਹੈਗਾ ਉੱਥੇ, ਪਰ ਫਿਰ ਵੀ ਬੀਬਾ ਹਰਸਿਮਰਤ ਕੌਰ ਮੁਕਾਬਲੇ 'ਚ ਮੰਨੇ ਜਾ ਰਹੇ ਹੈ।
ਓਕੇ, ਬਾਕੀ ਹਲਕਿਆਂ ਦੀ ਕੀ ਪੋਜੀਸ਼ਨ ਹੈ?
ਬਠਿੰਡਾ ਸ਼ਹਿਰੀ ਦੀ ਜੇ ਗੱਲ ਕਰੀਏ ਤਾਂ ਬਠਿੰਡਾ ਸ਼ਹਿਰੀ ਦੇ ਵਿੱਚੋਂ ਮੰਨਿਆ ਜਾ ਰਿਹਾ ਹੈ ਕਿ 35% ਤੋਂ ਉੱਪਰ ਵੋਟ ਸਿਰਫ ਬੀਜੇਪੀ ਕੈਂਡੀਡੇਟ ਨੂੰ ਪਈ ਹੈ। ਮੰਨਿਆ ਜਾ ਰਿਹਾ ਕਿ 28% ਵੋਟ ਗੁਰਮੀਤ ਸਿੰਘ ਖੁੱਡੀਆਂ ਨੂੰ, 28 ਤੋਂ 30 ਤੱਕ ਜਾਂ ਕਹਿ ਸਕਦੇ ਹਾਂ, ਔਰ ਬਾਕੀ ਹਿੱਸੇ ਦੇ ਵਿੱਚ ਸਰਦਾਰ ਜੀਤਵਿੰਦਰ ਸਿੰਘ ਸਿੱਧੂ ਤੇ ਬੀਬਾ ਹਰਸਿਮਰਤ ਕੌਰ ਆਉਂਦੇ ਆ, ਜਿਹੜੇ ਕਿ ਮੇਰੇ ਖਿਆਲ 'ਚ 20% ਤੋਂ ਨੀਚੇ ਰਹਿਣਗੇ ਦੋਨੋਂ।
ਹੂੰ ਹੂੰ
ਕੋਈ 16 ਚ ਹੋ ਸਕਦਾ, ਕੋਈ 17 ਚ ਹੋ ਸਕਦਾ।
ਜੇ ਅਸੀਂ ਗੱਲ ਕਰੀਏ ਬਠਿੰਡਾ ਦਿਹਾਤੀ ਦੀ, ਤਾਂ ਬਠਿੰਡਾ ਦਿਹਾਤੀ ਦੇ ਵਿੱਚ ਕਿਸੇ ਰਵਾਇਤੀ ਪਾਰਟੀ ਦਾ ਇੱਕ ਗਰੁੱਪ ਕਾਫੀ ਹੱਦ ਤੱਕ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਦੀ ਹੈਲਪ ਕਰ ਗਿਆ। ਤਾਂ ਉੱਥੇ ਮੈਨੂੰ ਲੱਗਦਾ ਹੈ ਕਿ ਗੁਰਮੀਤ ਸਿੰਘ ਖੁੱਡੀਆਂ ਕੋਈ 6000 ਤੋਂ ਲੈ ਕੇ 8000 ਤੱਕ ਦੀ ਲੀਡ ਲੈ ਸਕਦੇ। ਜੇ ਗੱਲ ਕਰੀਏ ਤਲਵੰਡੀ ਸਾਬੋ ਤੇ ਬਿਲਕੁਲ ਹੀ ਟ੍ਰਾਇੰਗੂਲਰ ਫਾਈਟ ਹੈ, ਉੱਥੋਂ ਬਾਰੇ ਕੁਝ ਵੀ ਨਹੀਂ ਕਹਿ ਸਕਦਾ। ਹੋ ਸਕਦਾ ਹੈ ਕੋਈ ਉੱਥੇ 2 ਤੋਂ 3000 ਦੇ ਮਾਰਜਨ 'ਚ ਕੋਈ ਵੀ ਅੱਗੇ ਜਾ ਸਕਦਾ। ਜੇ ਗੱਲ ਕਰੀਏ ਅਸੀਂ ਵਿਧਾਨ ਸਭਾ ਹਲਕਾ ਲੰਬੀ ਦੀ, ਤਾਂ ਲੰਬੀ ਦੇ ਵਿੱਚ ਪਿਛਲੀ ਵਾਰ ਖੁੱਡੀਆਂ ਸਾਹਿਬ ਸ਼ਾਇਦ 12,000 ਵੋਟ ਤੇ ਜਿੱਤੇ ਸੀਗੇ। ਤੇ ਜੇ ਇਹ ਮੰਨਿਆ ਜਾ ਰਿਹਾ ਹੈ ਕਿ ਜੇ ਖੁੱਡੀਆਂ ਸਾਹਿਬ ਦੀ ਕੁਝ ਵੋਟ ਸ਼ਿਫਟ ਵੀ ਹੁੰਦੀ ਹੈ, ਐਂਟੀ ਇਨਕੰਬੈਂਸੀ ਕਹਿ ਲਓ, ਤਾਂ ਅਕਾਲੀ ਦਲ ਦੀ ਵੀ ਕੋਈ 15,000 ਵੋਟ, ਜਿਹਦੇ ਵਿੱਚ ਡੇਰਾ ਸਰਸਾ ਦੀ ਵੋਟ ਕਹਿ ਸਕਦੇ ਹਾਂ ਅਸੀਂ, ਉਹ ਬੀਜੇਪੀ ਨੂੰ ਗਈ ਹੈ ਜ਼ਿਆਦਾ, ਜਾਂ ਫਿਰ ਡੇਰਾ ਬਿਆਸ ਦੀ ਜਾਂ ਹਿੰਦੂ ਕਾਡਰ, 15,000 ਵੋਟ ਦਾ ਅਕਾਲੀ ਦਲ ਨੂੰ ਵੀ ਨੁਕਸਾਨ ਹੋ ਸਕਦਾ ਹੈ।
ਇਹਦਾ ਮਤਲਬ ਹੈ ਤੁਸੀਂ ਕਹਿ ਰਹੇ ਜੇ ਕਿ ਡੇਰਾ ਸੱਚਾ ਸੌਦਾ ਤੇ ਡੇਰਾ ਬਿਆਸ ਦੀ ਵੋਟ ਜਿਹੜੀ ਹੈ ਉਹ ਭਾਜਪਾ ਨੂੰ ਪੈ ਰਹੀ ਹੈ?
ਤਾਂ ਮੈਂ ਇਹ ਕਹੂੰਗਾ ਬਿਲਕੁਲ ਜੀ, ਬਿਲਕੁਲ, ਔਰ ਕਾਫੀ ਹੱਦ ਤੱਕ ਇਹ ਦੇਖਣ ਚ ਮਿਲਿਆ।
ਓਕੇ।
ਔਰ ਇਹ ਮੰਨਿਆ ਜਾ ਰਿਹਾ ਕਿ ਬੀਬਾ ਹਰਸਿਮਰਤ ਕੌਰ ਦਾ ਤੇ ਖੁੱਡੀਆਂ ਸਾਹਿਬ ਦਾ ਲੰਬੀ ਸੀਟ ਤੇ ਕੋਈ ਬਾਹਲਾ ਵੱਡਾ ਫਰਕ ਨਜ਼ਰ ਨਹੀਂ ਆਊਗਾ।
ਅੱਛਾ, ਪਰ ਲੰਬੀ ਤੇ ਖੁੱਡੀਆਂ ਸਾਹਿਬ ਲੰਬੀ ਤੋਂ ਤੇ ਇਨਫੈਕਟ ਜਿੱਤੇ ਆ ਤੇ ਮੰਤਰੀ ਵੀ ਆ, ਸੋ ਲੰਬੀ ਦੇ ਲੋਕਾਂ ਨੂੰ ਤੇ ਉਹਨਾਂ ਦੇ ਹੱਕ ਦੇ ਵਿੱਚ ਵੱਧ ਚੜ੍ਹ ਕੇ ਖਲੋਣਾ ਚਾਹੀਦਾ।
ਔਰ ਉਸ ਤੋਂ ਬਾਅਦ ਹੋ ਸਕਦਾ ਲੰਬੀ ਖੁੱਡੀਆਂ ਸਾਹਿਬ ਲੀਡ ਲੈ ਜਾਣ ਉੱਥੋਂ, ਪਰ ਇਹ ਬੜਾ ਵੱਡਾ ਫਰਕ ਨਜ਼ਰ ਨਹੀਂ ਆਊਗਾ ਕਿਉਂਕਿ ਬਾਦਲਾਂ ਦਾ ਖੁਦ ਦਾ ਏਰੀਆ ਉਹ
ਓਕੇ ਓਕੇ, ਹਾਂ, ਬੀਬੀ ਹਰਸਿਮਰਤ ਕੌਰ ਦਾ ਪਰਿਵਾਰ ਵੀ ਤੇ ਉਹ ਵੀ ਤੇ ਉੱਥੋਂ ਦਾ ਹੀ ਆ ਜੀ।
ਬਿਲਕੁਲ, ਔਰ ਲੰਬਾ ਲੰਬਾ ਸਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਨੁਮਾਇੰਦਗੀ ਕੀਤੀ ਹੈ ਉੱਥੋਂ, ਉਹ ਲੋਕਾਂ ਦੇ ਕੰਮ
ਜਿਹੜਾ ਐਸਸੀ ਭਾਈਚਾਰਾ ਵਾ, ਉਹਨਾਂ ਦਾ ਰੁਝਾਨ ਕਿੱਧਰ ਨੂੰ ਆ ਪ੍ਰੋਫੈਸਰ ਬਰਾੜ?
ਜੀ। ਉਹ ਐਸੀ ਭਾਈਚਾਰੇ ਦਾ ਰੁਝਾਨ ਦੇਖਿਆ ਗਿਆ ਕਿ ਥੋੜਾ ਜਿਹਾ ਕਿਤੇ ਨਾ ਕਿਤੇ ਉਹ ਭਾਜਪਾ ਵੱਲ ਮੁੜਿਆ। ਉਹਦਾ ਹੁਣ ਉਹਦੀ ਵਜ੍ਹਾ
ਇਹ ਕਈ ਹਲਕਿਆਂ ਤੋਂ ਇਹ ਰਿਪੋਰਟ ਆ ਰਹੀ ਆ, ਫਿਰੋਜ਼ਪੁਰ ਤੋਂ ਵੀ ਇਹ ਰਿਪੋਰਟ ਆਈ, ਅੰਮ੍ਰਿਤਸਰੋਂ ਵੀ ਇਹ ਰਿਪੋਰਟ ਆਈ।
ਜੀ ਜੀ ਜੀ
ਇਹ ਬੜੀ ਹੈਰਾਨੀ ਵਾਲੀ ਗੱਲ ਆ।
ਜੀ, ਜਾਂ ਤਾਂ ਕਿਤੇ ਨਾ ਕਿਤੇ ਉਹ ਇਸ ਗੱਲ ਦੀ ਪੋਲਰਾਈਜੇਸ਼ਨ ਕਰ ਗਏ ਕਿ ਜੇ ਕਿਸਾਨਾਂ ਦੇ ਵਿਰੁੱਧ ਖੜੇ ਕਰ ਗਏ, ਮੇਰੇ ਖਿਆਲ ਤਾਂ ਮੈਨੂੰ ਤਾਂ ਇਹ ਲੱਗ ਰਿਹਾ ਕਿਸਾਨ।
ਇਹਦਾ ਮਤਲਬ ਹੈ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਹੋਇਆ ਵਾ ਭਾਜਪਾ ਦਾ ਜਾਂ ਭਾਜਪਾ ਦੇ ਉਮੀਦਵਾਰਾਂ ਦਾ,
ਹਾਂਜੀ ਹਾਂਜੀ, ਕਿਤੇ ਨਾ ਕਿਤੇ ਭਾਜਪਾ ਇਸ ਗੱਲ 'ਚ ਕਾਮਯਾਬ ਰਹੀ ਹੈ ਉਹਨਾਂ ਨੂੰ ਵਿਰੁੱਧ ਖੜੇ ਕਰਨਾ।
ਉਹਦਾ ਫਾਇਦਾ ਦੂਜੇ ਵਰਗਾਂ 'ਚ ਫਾਇਦਾ ਉਠਾ ਗਈ ਭਾਜਪਾ।
ਬਿਲਕੁਲ ਜੀ। ਜੇ ਗੱਲ ਅਸੀਂ ਕਰੀਏ ਇਸ ਤੋਂ ਬਾਅਦ ਸਰਦੂਲਗੜ੍ਹ ਵਿਧਾਨ ਸਭਾ ਹਲਕੇ ਦੀ, ਤਾਂ ਉੱਥੋਂ ਮੇਰੇ ਖਿਆਲ 'ਚ ਖੁੱਡੀਆਂ ਸਾਹਿਬ ਦੀ ਕਾਫੀ ਅੱਛੀ ਲੀਡ ਆਏਗੀ। ਮੰਨਿਆ ਜਾਂ ਕਹਿ ਰਹੇ ਹੈ ਕਿ 15 ਤੋਂ 20 ਹਜ਼ਾਰ, ਔਰ ਹੋ ਸਕਦਾ ਹੈ।
ਪ੍ਰੋਫੈਸਰ ਬਰਾੜ, ਇਹ ਜਿਹੜੇ ਤੁਸੀਂ ਦੱਸ ਰਹੇ ਜੇ ਹਲਕਾ ਵਾਈਜ਼ ਐਨਾਲਿਸਿਸ, ਮੈਂ ਬੜਾ ਇੰਪ੍ਰੈਸਡ ਹਾਂ ਵੈਸੇ।
ਜੀ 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 ਜੀ
ਇਹ ਤੁਹਾਡੀ ਨਿੱਜੀ ਰਿਪੋਰਟ ਆ ਜਾਂ ਤੁਹਾਡੇ, ਤੁਸੀਂ ਪ੍ਰੋਫੈਸਰ ਜੇ, ਤੁਹਾਡੇ ਸਟੂਡੈਂਟਸ ਵੀ ਹੋਣਗੇ ਮੇਰੇ ਖਿਆਲ, ਕਿਵੇਂ ਆਏ?
ਨਹੀਂ ਨਹੀਂ, ਮੇਰਾ ਸਰਕਲ ਇਸ ਤਰ੍ਹਾਂ ਹੈਗਾ ਕਿ ਮੈਂ ਪੁੱਛਦਾ ਹੁੰਦਾ, ਜੇ ਇੱਕ ਵਾਰੀ ਉਹੀ ਉਸੇ ਹਲਕੇ 'ਚ ਕਿਸੇ ਅਕਾਲੀ ਲੀਡਰ ਨਾਲ ਗੱਲ ਕਰੋ, ਉਸੇ ਨਾਲ ਹੀ ਆਪ ਵਾਲੇ ਨਾਲ ਗੱਲ ਕਰੋ, ਉਸੇ 'ਚ ਹੀ ਕਾਂਗਰਸ ਵਾਲੇ ਨਾਲ ਗੱਲ ਕਰੋ, ਫਿਰ ਉਹਨਾਂ ਦੀ ਪ੍ਰੋਪਰ ਐਵਰੇਜ ਕੱਢ ਕੇ ਦੇਖੋ, ਕਿਉਂਕਿ ਹਰ ਇੱਕ ਆਪਦੀ ਪਾਰਟੀ ਨੂੰ ਕੋਈ ਉੱਪਰ ਦੱਸਣ ਦੀ ਕੋਸ਼ਿਸ਼ ਕਰੇਗਾ।
ਹੂੰ ਹੂੰ
ਤਾਂ ਉੱਥੋਂ ਇਹ ਆਈਡੀਆ ਜਿਹਾ ਹੋ ਜਾਂਦਾ ਹੈ। ਬਾਕੀ ਮੇਰਾ ਸਟੂਡੈਂਟ ਸਰਕਲ ਇੰਨਾ ਕੁ ਹੈਗਾ ਕਿ ਕਾਫੀ ਹੱਦ ਤੱਕ ਮੈਨੂੰ ਪਤਾ ਲੱਗ ਜਾਂਦਾ ਹੈ। ਫਿਰ ਜੇ ਗੱਲ ਕਰੀਏ ਅਸੀਂ ਬੁਢਲਾਡਾ ਦੀ, ਤਾਂ ਬੁਢਲਾਡਾ ਹਲਕੇ ਦੇ ਵਿੱਚ ਮੰਨਿਆ ਜਾ ਰਿਹਾ ਸੀ ਕਿ ਬੀਬੀ ਹਰਸਿਮਰਤ ਕੌਰ ਦੀ ਜ਼ਬਰਦਸਤ ਫਾਈਟ ਹੈਗੀ ਹੈ ਖੁੱਡੀਆਂ ਸਾਹਿਬ ਨਾਲ, ਔਰ ਹੋ ਸਕਦਾ ਪਹਿਲਾਂ ਸ਼ੁਰੂ 'ਚ ਕਿਹਾ ਜਾ ਰਿਹਾ ਸੀ ਕਿ ਬੀਬਾ ਹਰਸਿਮਰਤ ਕੌਰ ਦਾ ਹੱਥ ਉੱਪਰ ਹੈ। ਬਟ ਕੋਈ ਟਕਸਾਲੀ ਪੁਰਾਣੇ ਕੋਈ ਇੱਕ ਅਕਾਲੀ ਦਲ ਦਾ ਕੋਈ ਗਰੁੱਪ ਸੀਗਾ, ਉਹ ਅਖੀਰ ਤੇ ਆ ਕੇ ਖੁੱਡੀਆਂ ਸਾਹਿਬ ਦੀ ਹੈਲਪ ਕਰ ਗਿਆ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜੇ ਗੱਲ ਕਰੀਏ ਮਾਨਸਾ ਸ਼ਹਿਰ ਦੀ, ਮਾਨਸਾ ਸ਼ਹਿਰ ਦੇ ਵਿੱਚ
ਥੋੜੀ ਜੀ ਥੋੜੀ ਪ੍ਰੋਫੈਸਰ ਬਰਾੜ, ਲੰਬੀ ਗੱਲ ਹੋ ਰਹੀ ਆ, ਸੋ ਵਾਈਂਡ ਅਪ ਕਰ ਦਿਓ, ਓਵਰਆਲ ਅਸੈਸਮੈਂਟ ਦੇ ਦਿਓ ਸਾਨੂੰ।
ਜੀ। ਉਹ ਓਵਰਆਲ ਇਹ ਮੰਨਿਆ ਜਾ ਰਿਹਾ ਹੈ ਕਿ ਹਰਸਿਮਰਤ ਕੌਰ ਬਾਦਲ ਜੀ ਇਸ ਵਾਰ ਸ਼ਾਇਦ 30 ਤੋਂ 35,000 ਵੋਟ ਤੇ ਪਿੱਛੇ ਰਹਿ ਜਾਣ। ਬਾਕੀ ਹੋ ਕੁਝ ਵੀ ਸਕਦਾ ਹੈ।
ਓਕੇ, ਹੋ ਕੁਝ ਵੀ ਸਕਦਾ ਵਾਕਈ ਲੋਕ ਸਭਾ ਚੋਣਾਂ ਦੇ।
ਹਾਂਜੀ।
Thank you professor Brar, ਬਹੁਤ ਚੰਗਾ ਲੱਗਾ ਤੁਸੀਂ ਜੁੜੇ।